ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ ਐਂ ਬੜਾ ਕਰਜ਼ਾ ਚੁੱਕ ਕੇ ਕੀਤਾ ਐਂ ਗਰੀਬ ਬੰਦੇ ਐ ਕਰ ਨਹੀਂ ਸਕਦੇ ਇੱਕ ਉਹਦੀ ਬੇਟੀ ਛੋਟੀ ਆ ਅਜੇ ਉਹ ਤਿੰਨ ਸਾਲਾਂ ਦੀ ਨਹੀਂ ਹੋਈ ਐਂ ਕੁਛ ਕਰ ਨਹੀਂ ਸਕਦੇ ਦਾ ਇਹ ਗਾੜੀ ਮਾਰ ਆ ਇਹਨੂੰ ਪਤਾ ਕੀ ਹੋਣਾ ਚਾਹੁੰਦਾ ਨਹੀਂ ਮੁੜਨਾ ਨਹੀਂ ਮੁੜਨਾ ਨਹੀਂ ਮੁੜਨਾ ਨਾ ਕੈਨੇਡਾ ਗਿਆ ਹੁਣ ਪੁੱਤ ਮੁੜਨਾ ਤੇ ਨਾ ਹੀ ਉਹਨੂੰ ਭੇਜਣ ਵਾਸਤੇ ਚੁੱਕਿਆ ਕਰਜ਼ਾ ਇਹ ਤਸਵੀਰਾਂ ਤਰਨ ਤਰਨ ਦੀਆਂ ਇਸ ਨੌਜਵਾਨ ਨੂੰ ਇਸੇ ਮਾਪਿਓ ਨੇ ਕਰ ਜਾ ਚੱਕ ਕੇ ਭੇਜਿਆ ਸੀ ਕੈਨੇਡਾ ਇਸ ਉਮੀਦ ਦੇ ਵਿੱਚ ਪਰਿਵਾਰ ਦੇ ਦੁੱਖ ਦੂਰ ਹੋ ਜਾਣਗੇ ਪਰ ਦੁੱਖ ਤਾਂ ਦੂਰ ਨਹੀਂ ਹੋਏ ਪੁੱਤ ਪਹਿਲਾਂ ਤਾਂ ਮਾਂ ਤੋਂ ਦੂਰ ਹੋਇਆ ਹੁਣ ਦੁਨੀਆ ਤੋਂ ਹੀ ਦੂਰ ਹੋ ਗਿਆ ਕਿਉਂਕਿ ਉੱਥੇ ਜਾ ਕੇ ਡਰਾਈਵਰੀ ਸ਼ੁਰੂ ਕੀਤੀ 7 ਮਹੀਨੇ ਲੱਗੇ ਉਸ ਨੂੰ ਉੱਥੇ ਲਾਇਸੈਂਸ ਲੈਂਦੇ ਹੋਏ ਤੇ ਹਜੇ ਮਹੀਨਾ ਪਹਿਲਾ ਹੀ ਲਾਇਸੈਂਸ ਮਿਲਿਆ ਸੀ ਤੇ ਲਗਭਗ 5-6 ਦਿਨ ਪਹਿਲਾਂ ਔਰ ਟਰੱਕ ਡਰਾਈਵਰੀ ਦੇ ਕੰਮ 'ਚ ਲੱਗ ਗਿਆ ਸੀ ਇਸ ਦੌਰਾਨ ਟਰੱਕ ਦਾ ਲੋਡ ਹਟਾਉਂਦੇ ਟਾਈਮ ਉਸ ਦੇ ਉੱਤੇ ਸਾਰਾ ਸਮਾਨ ਆਟ ਗਿਆ ਜਿਸ ਨਾਲ ਉਸਦੀ ਮੌਤ ਹੋ ਗਈ। ਉਸ ਮੌਤ ਦੀ ਖਬਰ ਜਿਉਂ ਇੱਕ ਘਰ ਪਹੁੰਚੀ ਕੋਹਰਾ ਮੱਚ ਗਿਆ। ਪਤ ਨੂੰ ਭੇਜੇ ਦਾ ਕਰਜ਼ੇ ਦਾ ਵਿਆਜ ਦੇ ਸਿਰ ਤੇ ਚੜਿਆ ਸੀ ਕਿ ਪੁੱਤ ਦੀ ਮੌਤ ਦਾ ਪੋਚ ਵੀ ਮੋਢਿਆਂ ਤੇ ਆ ਗਿਆ। ਕੀ ਕੁਝ ਕਹਿਣਾ ਇਸ ਪਰਿਵਾਰ ਦਾ ਕੀ ਬੀਤ ਰਹੀ ਹੈ ਇਸ ਪਰਿਵਾਰ ਦੇ ਉੱਤੇ। ਆਓ ਤੁਹਾਨੂੰ ਦਿਖਾਨਿਆਂ ਦੈਨਿਕ ਮੇਲ ਪੰਜਾਬੀ ਟੀਵੀ ਦੇ ਲਈ ਤਰਨ ਤਰੰਤ ਜਗਤੇਪ ਸਿੰਘ ਤਿਰਪਾ ਤਰਾਦੂ ਜੀ ਬੱਚੇ ਨੂੰ ਵੜਾ ਵੀਰ ਮੇਰਾ ਕਰਜ਼ਾ ਚੁੱਕ ਕੇ ਬਹੁਤ ਭੇਜਿਆ ਸੀ ਓਖੇ ਹੋ ਕੇ ਆਪਣੇ ਬੇਟੇ ਨੂੰ ਭੇਜ ਬਾਰ ਭੇਜਿਆ ਤੇ ਚਲੋ ਸਾਡੇ ਘਰ ਗਰੀਬੀ ਸਾਡਾ ਬੇਟਾ ਕਿਤੇ ਸੈੱਟ ਹੋ ਜੂਗਾ ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਕੈਨੂੰ ਬਿਲਕੁਲ ਉਹ ਤਾਂ ਲੇਟ ਅਧਿਸਾਂਸ ਬਣਿਆ ਆ ਕੋਈ ਗੱਲ ਨਹੀਂ ਲੇਟ ਬਣ ਗਿਆ ਅਜੇ ਥੋੜੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਨਹੀਂ ਥੋੜੇ ਦਿਨ ਹੋਏ ਬਸ ਉਹ ਲੋਟ ਲੈ ਕੇ ਜਾਣ ਡਿਆ ਬੈਲਟਾਂ ਲੱਗਿਆ ਬੈਲਟ ਨੂੰ ਹੱਥ ਲਾਇਆ ਪਤਾ ਨਹੀਂ ਆਪਣੇ ਆਪ ਖੁੱਲ ਗਿਆ ਇਹ ਮਹਾਰਾਜ ਜਾਂਦਾ ਜਾਂ ਉਹ ਖੋਲਣ ਲੱਗਾ ਬੈਟਾ ਸਾਰਾ ਸਾਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ ਮੇਰਾ ਪੁੱਤ ਥੱਲੇ ਨਹੀਂ ਨਿਕਲਿਆ ਵੀਡੀਓ ਹੁੰਦੇ ਗਿਆ ਸਾਨੂੰ ਅਗਲੇ ਦਿਨ ਪਤਾ ਲੱਗਾ ਉਹਦੋਂ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਈ ਆ 10 ਮਿੰਟ ਵਈਲਾਂ ਗੱਲ ਹੋਈ ਆ ਮੈਂ ਨਾ ਉਹ ਗੱਲਾਂ ਕੀਤੀਆਂ ਮੈਂ ਕਿਹਾ ਪੁੱਤ ਚੰਗਾ ਆਂਦਾ ਚੰਗਾ ਮਾਤਾ ਮੈਂ ਤੁਰਨ ਲੱਗਾ ਮੈਂ ਪੁੱਤ ਧਿਆਨ ਨਾ ਚਾਯੋ ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ ਐਂ ਬੜਾ ਕਰਜ਼ਾ ਚੋਕ ਕੇ ਕੀਤਾ ਐਂ ਗਰੀਬ ਬੰਦੇ ਐ ਕਰ ਨਹੀਂ ਸਕਦੇ ਇੱਕ ਉਹਦੀ ਬੇਟੀ ਛੋਟੀ ਆ ਅਜੇ ਉਹ ਤੇ 9 ਸਾਲਾਂ ਦੀ ਨਹੀਂ ਹੋਈ ਐਂ ਕੁਝ ਕਰ ਨਹੀਂ ਸਕਦੇ ਇਹਦਾ ਇਹ ਗਾੜੀ ਮਾਰ ਆ ਇਹਨੂੰ ਪਤਾ ਕੀ ਹੋਣਾ ਚਾਹੀਦਾ ਕੀ ਕੀ ਸਦੀ ਗੱਲ ਬਾਤ ਹੋਈ ਮੰਗਜੀਤ ਸਿੰਘ ਮੇਰਾ ਨਾਂ ਜੀ ਕੀ ਗੱਲ ਹੋਈ ਕਿਸ ਤਰ੍ਹਾਂ ਦੇ ਭੈ ਭਾਈ ਨੂੰ ਭੇਜਿਆ ਇਹ ਕਿਸ ਚੀਜ਼ ਦੀ ਗੱਲ ਬਾਤ ਹੋਈ ਭਾਈ ਨੂੰ ਕੈਨੇਡਾ ਘਲ ਲਿਆ ਸੀ ਵਰਕ ਵੀ ਜੇਦੇ ਤੇ 8 ਕੁ ਮਹੀਨੇ ਹੋ ਗਏ ਆ ਉਹਨੂੰ ਹੱਲੇ 7 ਮਹੀਨੇ ਲਾਇਸੈਂਸ ਬਣਿਆ ਹੁਣਾਂ ਦਾ ਤੇ ਹੁਣ ਗੱਡੀ ਮਿਲ ਨਹੀਂ ਥੋੜੇ ਕਿ ਦੇਣੀ ਹੈ ਹੱਲੇ 5-7 ਦੇਣੀ ਤੇ ਲੋਡ ਲਿਆ ਗਿਆ ਤੇ ਬੈਲਟਾਂ ਬੁਲਟਾਂ ਕਿਦੇ ਖੋਲਣ ਦਾ ਤੇ ਉਹ ਸਲੇਬਾਂ ਲੱਦੀਆਂ ਪੱਥਰ ਦੀਆਂ ਕਿਦੇ ਉੱਤੇ ਤੇ ਉਹ ਸਲੇਬਾਂ ਹੀ ਡੇਗੀਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ ਕਿਸ ਤਾਰੇ ਬੈ ਕੱਛਾ ਕਰਦੇ ਤਾਂ ਕਿਸ ਤਾਰੇ ਦੇ ਹਾਂਜੀ ਕਰ ਜਾਈ ਚੋਖੇ ਤੁਹਾਨੂੰ ਪਤਾ ਘਰਾਂ ਕਿੰਨੀ ਕੰਮਦਨ ਹੁੰਦੀ ਕਿਦੇ ਤੇ ਔਖਾ ਹੋਇਆ ਪਿਆ ਕੰਮ ਹੁਣ ਤੇ ਸਾਰੇ ਬੰਨੀ ਕਿੰਨੀ ਬੱਤੀ ਆ ਗੁੜੀਆਂ ਹੀ ਆ ਭੈਣ ਮੇਰੀ ਇੱਕ ਹਾਂਜੀ